ਵਾਸਿੰਗ ਜੀ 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 ਕਚੈਰੀ ਚੌਂਕ 'ਚ ਇਕੱਠੇ ਸੀ ਇੱਥੇ ਤਾਂ ਖੜਾ ਆ ਸ਼ਰਕ ਤੇ ਸਾਨੂੰ ਪੁਲਿਸ ਨੇ ਆ ਗੱਡੀਆਂ ਮੂਹਰੇ ਲਾ ਕੇ ਉੱਥੇ ਜਾਣ ਨਹੀਂ ਦਿੱਤਾ ਤੇ ਇੱਥੇ ਪੁਲਿਸ ਨੇ ਗੱਡੀਆਂ ਟੇਡੀਆਂ ਕਰਕੇ ਸਾਡੇ ਸਾਧਨ ਰੋਕਿਆ ਪੁਲਿਸ ਦਾ ਨਾਕਾ ਲੱਗਿਆ ਹੋਇਆ ਅਸੀਂ ਆਪਦਾ ਪ੍ਰਦਰਸ਼ਨ ਕਰਨ ਲਈ ਖੜੇ ਆ ਸਾਡਾ ਕੋਈ ਸ਼ਰਕ ਜਾਮ ਕਰਨ ਦਾ ਮਸਲਾ ਨਹੀਂ ਸੀ ਇਸ ਲਈ ਜੋ ਅਸੀਂ ਵਿਰੋਧ ਕਰਨਾ ਸੀ ਅਸੀਂ ਸਮਝਦੇ ਆਂ ਵੀ ਸਾਡਾ ਐਕਸ਼ਨ ਪੂਰਾ ਸਫਲ ਹੋ ਸਕਿਆ ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰਨ 'ਚ ਪੂਰਾ ਸਫਲ ਹੋਏ ਆ ਤੇ ਆਉਣ ਵਾਲੇ ਦਿਨਾਂ 'ਚ ਆ ਕੰਮ ਨਿੱਬੜ ਜਾਣਾ ਹੈ ਆਉਣ ਵਾਲੇ ਦਿਨਾਂ 'ਚ ਰਵਿੰਦ ਖੰਨੇ ਵਰਗਿਆਂ ਦੀ ਪੁਲੀਟ ਦੇਖਿਓ ਪੈਂਦੀ ਪਿੰਡਾਂ 'ਚ ਉਹਨਾਂ ਦੀ ਰੇਸ ਲਵਾਵਾਂਗੇ ਜਿਵੇਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਸਾਡੇ ਕਿਸਾਨਾਂ ਨੂੰ ਕਿੱਲ ਗੱਡਿਆ ਕੰਧਾ ਗੱਡਿਆ ਅਸੀਂ ਕਿੱਲ ਤੇ ਗੰਡ ਕੰਧਾ ਨਹੀਂ ਗੱਡਾਂਗੇ ਅਸੀਂ ਬੰਦਿਆਂ ਦੀਆਂ ਕੰਧਾਂ ਖੜੀਆਂ ਕਰਾਂਗੇ ਇਹਨਾਂ ਦੇ ਮੂਰੇ ਵੀ ਸਾਡੇ ਉੱਥੋਂ ਦੀਆਂ ਗੱਡੀਆਂ ਲਗਾ ਕੇ ਪਿੰਡਾਂ ਦੀਆਂ ਸੱਤਾਂ ਜਾਵੜੋ ਨਹੀਂ ਇਹਨਾਂ ਨੂੰ ਸੱਤਾਂ 'ਚ ਬਣ ਨਹੀਂ ਦੇਵਾਂਗੇ ਲੋਕਾਂ ਦੀ ਕਾਤਲ ਸਰਕਾਰ ਨੂੰ ਮੇਰਾ ਨਾਮ ਕਮਲਜੀਤ ਕੌਰ ਬਰਨਾਲਾ ਅੱਜ ਰੋਸ਼ਪੁਰ ਦਾ ਸੰਗਠਨ ਆਇਆ ਯਾਰ ਯਾਰ ਰਮਿੰਦਰ ਕਰਨ ਨੇ ਉਹ ਲੈ ਕੇ ਕੀ ਸਾਰਾ ਮੁੱਦਾ ਕਿਉਂਕਿ ਸੰਯੁਕਤ ਮੋਰਚਾ ਦਾ ਸੱਦਾ ਵੀ ਜਦੋਂ ਭਾਜਪਾ ਦੀ ਜਿਹੜੀ ਗੁੱਚੜ ਹਕੂਮਤ ਹੈ ਜਦੋਂ ਵੀ ਇਹ ਪਿੰਡਾਂ ਚ ਆ ਲੋਕ ਸਭਾ ਦੇ ਵੋਟਾਂ ਮੰਗਣ ਵਾਸਤੇ ਆਊਗੀ ਤਾਂ ਕਿਉਂਕਿ ਸਾਡੀਆਂ ਰਹਿੰਦੀਆਂ ਮੰਗਾਂ ਕੋਈ ਵੀ ਨਹੀਂ ਮੰਨੀਆਂ ਇਹਨਾਂ ਨੇ ਲਖੀਮਪੁਰ ਖੀਰ ਦਾ ਸ਼ਹੀਦ ਹੁਣ ਤੱਕ ਸਾਡੇ ਵਿਚਾਰੇ ਜਿਹੜੇ ਉਹ ਪਰਿਵਾਰ ਨੇ ਜਿਹੜੇ ਉਹਨਾਂ ਨੂੰ ਇਨਸਾਫ਼ ਨਹੀਂ ਮਿਲਿਆ ਹੈਗਾ ਇਹ ਸਾਡੀ ਮੰਗ ਹੈਗੀ ਹੈ ਸਾਡੇ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਬਾਰਡਰਾਂ ਤੇ ਬੈਠੇ ਸੀ ਉਹਨਾਂ ਨੂੰ ਕਿਵੇਂ ਇਹਨਾਂ ਨੇ ਵੱਡੇ ਵੱਡੇ ਵੈਰੀਗੇਟ ਲਾਏ ਨੇ ਕਿ ਗੋਲੀਆਂ ਵਹਾਈਆਂ ਨੇ ਸਾ ਸਾਡੇ ਭਰਾਵਾਂ ਦੇ ਲੱਤਾਂ ਬਾਹਾ ਤੋੜੀਆਂ ਲੇਗੀਆਂ ਫਿਰ ਇਹ ਭਾਜਪਾ ਦੇ ਲੀਡਰ ਕਿਵੇਂ ਸੋਚ ਸਕਦੇ ਨੇ ਕਿ ਅਸੀਂ ਪਿੰਡਾਂ 'ਚ ਆ ਜਾਾਂਗੇ ਕਿਉਂਕਿ ਅਸੀਂ ਜਿਹੜੀ ਲੋਕ ਤਾਕਤਾਂ ਇਕੱਠੇ ਹੋ ਕੇ ਵਿਰੋਧ ਕਰਾਂਗੇ ਚਾਹੇ ਸਾਡਾ ਅੱਜ ਸ਼ਾਂਤ ਬਈ ਜਣੀ ਵਿਰੋਧ ਹੈਗਾ ਅਸੀਂ ਕੀਤਾ ਵੀ ਹੈ ਤੇ ਕਰਾਂਗੇ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਪਿੰਡਾਂ 'ਚ ਉਤਰੂਗਾ ਅਜੇ ਤਾਂ ਪਹਿਲੀ ਵਾਰੀ ਸਾਡੇ ਬਰਨਾਲੇ 'ਚ ਆਇਆ ਹੈ ਰਵਿੰਦਰ ਖੰਨਾ ਤੇ ਅੱਗੇ ਦੇਖੇ ਵੀ ਕੀ ਹੁੰਦਾ ਕਿਉਂਕਿ ਜਦੋਂ ਸਾਡੇ ਲੋਕਾਂ ਦੇ ਜਿਹੜੇ ਸਿਰ ਮੜੇ ਹੋਏ ਕਰਜ਼ੇ ਨੇ ਉਹ ਨਹੀਂ ਹਲੇ ਤੱਕ ਮਾਫ ਹੋਏ ਸਾਡੇ 750 ਤੋਂ ਉੱਤੇ ਸ਼ਹੀਦ ਪਰਿਵਾਰ ਹੋਗੇ ਇਹਨਾਂ ਦੇ ਪਰਿਵਾਰਾਂ ਨੂੰ ਹਲੇ ਤੱਕ ਕੁਝ ਤਾਂ ਮੁਆਵਜ਼ੇ ਤੋਂ ਵੀ ਰਹਿੰਦੇ ਨੇ ਹਲੇ ਨੌਕਰੀਆਂ ਨਹੀਂ ਦਿੱਤੀਆਂ ਕਰਜ਼ੇ ਦਾ ਪੂਰੇ ਦਾ ਪੂਰਾ ਖੜਾ ਉਹ ਨਹੀਂ ਹਲੇ ਮਾਫ ਕੀਤਾ ਸਾਡਾ ਸ਼ੁਭਕਰਨ ਭਰਾ ਹੈਗਾ ਉਹਨੂੰ ਇਹਨਾਂ ਨੇ ਸ਼ਹੀਦ ਕੀਤਾ ਹੈਗਾ ਤੇ ਅਸੀਂ ਕਿਵੇਂ ਵੜਨ ਦੇਈਏ ਭਾਜਪਾ ਦੀ ਹਕੂਮਤ ਨੂੰ ਨਹੀਂ ਵੜਨਾਂਗੇ ਸੰਯੁਕਤ ਜਿਹੜਾ ਸੱਦਾ ਹੈ ਆ ਸਾਡੀਆਂ ਮਾਵਾਂ ਪਣਾ ਬੈਠੀਆਂ ਨੇ ਜਿਹੜੀ ਪਿੰਡਾਂ ਦੇ ਵਿੱਚ ਵੜਨ ਸਹੀ ਉੱਥੇ ਦੱਸਾਂਗੇ ਕਿ ਕਿਹੜੇ ਭਾਵੇਂ ਕਦੀ ਆ ਕੋਈ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਮੰਗ ਪੱਤਰ ਤਾਂ ਨਹੀਂ ਹਜੇ ਸਾਡਾ ਵਿਰੋਧ ਹੀ ਹੈ ਅਸੀਂ ਵਿਰੋਧ ਹੀ ਕਰਨਾ ਸਾਡੇ 11 ਸਵਾਲ ਲਿਖੇ ਹੋਏ ਵੀ ਨਹੀਂ ਦਿੱਤੇ ਹੋਏ ਵੀ ਨਹੀਂ ਸਾਡੇ 11 ਸਵਾਲਾਂ ਦੇ ਜਵਾਬ ਦੇ ਦੇਣ ਜੇ ਇਹ ਸੱਚੀਓ ਹੱਕ ਸੱਚ ਵਾਸਤੇ ਜਾਨੀ ਲੋਕਾਂ ਤੋਂ ਵੋਟਾਂ ਲੈਣ ਵਾਸਤੇ ਹੁੰਦੇ ਨੇ 11 ਸਵਾਲ ਦੇਣ ਸਾਡੇ ਜਵਾਬ ਦੇਣ ਅਸੀਂ ਜਵਾਬ ਲੈਣ ਆਇਆ ਭਜਦੇ ਕਿਉਂ ਨੇ ਕਿਉਂ ਪ੍ਰਸ਼ਾਸਨ ਨੂੰ ਖੜਾ ਕੀਤਾ ਜਿੰਦੇ ਸਾਡੀ ਮੰਗਾਂ